ये देखिए देवीदासपुरा, ये दिल्ली अमृतसर में रेल लाइन में यहाँ पर बहुत बड़े जत्थे गांव से आ रहे हैं। जो मैंने हमने दावा किया था लाखों किसान मजदूर आज के आंदोलन में शामिल होंगे। ये मोदी सरकार की जड़ें हिलाएं, माताएं बहनें भी आ रही झंडे उठाकर। ये देखिए छोटे बच्चे भी रेल ट्रैक पर आपको नजर आएंगे और बड़ी तादाद में किसान जो जत्थों के रूप में रेल ट्रैक के ऊपर जाते हुए बहुत बड़े जत्थे ग्रामीणों के जो रेल ट्रैक पर आते हुए आप देख लीजिए इस तरफ कितना बड़ा ये जो इकट्ठ है। यहाँ देखिए रेल लोको ऊपर ये इतना बड़े लोग किसान पहले बैठे हुए हैं। ये जत्थे अभी भी आते जा रहे हैं आपके सामने। ये देखिए काफिला इतना बड़ा है, देखिए ये इतना बड़ा ग्रामीणों का हजूम उठ खड़ा है। ये देखिए इधर से लोग आते जा रहे हैं, लगातार आ रहे हैं, ग्रामीण लगातार आ रहे हैं। ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ, ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਦੋਵਾਂ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਵਾ ਵੀ ਤੀਹ ਦਸੰਬਰ ਨੂੰ ਪੰਜਾਬ ਬੰਦ ਮੁਕੰਮਲ ਰਹੇਗਾ। ਅੱਗੇ ਸ਼ਹੀਦਾਂ ਦੀਆਂ ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਆ। ਕੋਈ ਐਮਰਜੈਂਸੀ ਕਾਲ ਆ ਗਈ ਉਹ ਵੀ ਦੱਸਾਂਗੇ। ਇਸ ਕਰਕੇ ਤੀਹ ਦਸੰਬਰ ਨੂੰ ਪੰਜਾਬ ਬੰਦ ਹੋਊਗਾ। ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਨੇ, ਜਿਹੜੇ ਚਾਹੁੰਦੇ ਨੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਫਤਿਹ ਹੋਵੇ, ਜਿਨ੍ਹਾਂ ਨੂੰ ਇਹ ਸਮਝਿਆ ਵੀ ਜੇ ਕਿਸਾਨ ਦੇ ਖੇਤਾਂ ਵਿੱਚ ਚੰਗੀ ਫਸਲ ਹੋ ਜੂ, ਖੇਤ ਮਜ਼ਦੂਰ ਕੋਲ ਰੁਪਈਆ ਹੋਊ, ਉਹ ਬਾਜ਼ਾਰ ਵਿੱਚ ਲੈ ਕੇ ਆਊ, ਤਾਂ ਸਾਡੀਆਂ ਦੁਕਾਨਾਂ ਚੱਲਦੀਆਂ ਰਹਿਣਗੀਆਂ, ਤਾਂ ਸਾਡੇ ਭੱਠੇ ਚੱਲਣਗੇ, ਤਾਂ ਸਾਡੇ ਕਾਰਖਾਨੇ, ਸੋ ਪੂਰਾ ਪੰਜਾਬ ਦਾ ਬਾਜ਼ਾਰ ਚੱਲੂਗਾ। ਉਹਨਾਂ ਸਾਰਿਆਂ ਨੂੰ ਅਪੀਲ ਹੈ, ਚਾਹੇ ਵਪਾਰ ਮੰਡਲ ਦੇ ਵੀਰ ਹੋਣ, ਚਾਹੇ ਦੁਕਾਨਦਾਰ ਵੀਰ ਹੋਣ, ਚਾਹੇ ਭੱਠਿਆਂ ਵਾਲੇ ਵੀਰ ਹੋਣ, ਚਾਹੇ ਸ਼ੈਲਰਾਂ ਵਾਲੇ ਵੀਰ ਹੋ- ਵੀਰ ਹੋਣ, ਚਾਹੇ ਮੁਲਾਜ਼ਮ ਹੋਣ, ਚਾਹੇ ਟਰਾਂਸਪੋਰਟਰ ਹੋਣ, ਚਾਹੇ ਵਕੀਲ ਭਾਈਚਾਰਾ ਹੋਵੇ, ਚਾਹੇ ਟੀਚਰ ਭਾਈਚਾਰਾ ਹੋਵੇ, ਚਾਹੇ ਪ੍ਰੋਫੈਸਰ ਭਾਈਚਾਰਾ ਹੋਵੇ, ਚਾਹੇ ਸਾਡਾ ਗਾਇਕਾਂ ਦਾ ਭਾਈਚਾਰਾ ਹੋਵੇ, ਚਾਹੇ ਸਾਡੇ ਧਾਰਮਿਕ ਸ਼ਖਸੀਅਤਾਂ ਦਾ ਭਾਈਚਾਰਾ ਹੋਵੇ, ਚਾਹੇ ਧਾਰਮਿਕ ਪ੍ਰਚਾਰਕ ਖੇਤਰ ਦੇ ਲੋਕ ਹੋਣ, ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ, ਧੀਆਂ, ਸਾਰਿਆਂ ਕੋਲ ਸਹਿਯੋਗ ਦੀ ਮੰਗ ਕਰਦੇ ਹਾਂ, ਸਹਿਯੋਗੀ ਜਥੇਬੰਦੀਆਂ ਕੋਲੋਂ ਮੰਗ ਕਰਦੇ ਹਾਂ ਜਿਹੜੀਆਂ ਮੋਰਚੇ ਤੋਂ ਹਾਲੇ ਬਾਹਰ ਨੇ। ਸਾਰੇ ਰਲ ਕੇ ਪੰਜਾਬ ਬੰਦ ਨੂੰ ਕਾਮਯਾਬ ਕਰੀਏ। ਤਿੰਨ ਕਰੋੜ ਪੰਜਾਬੀ ਇਕੱਠੇ ਹੋ ਕੇ ਮੋਦੀ ਸਰਕਾਰ ਦੇ ਖਿਲਾਫ ਲਾਮਬੰਦ ਹੋਣੇ ਚਾਹੀਦੇ ਆ। ਜਿਵੇਂ ਪੰਜਾਬੀਓ ਅੱਜ ਰੇਲ ਰੋਕੋ ਅੰਦੋਲਨ ਪੂਰੀ ਤਰ੍ਹਾਂ ਸਫਲ ਕਰਾਤਾ, ਉਵੇਂ ਪੰਜਾਬ ਬੰਦ ਨੂੰ ਸਫਲ ਕਰਵਾਉਣਾ ਵਾ। ਅਸੀਂ ਇਹਦੇ ਵਿੱਚ ਕਾਮਯਾਬ ਹੋਵਾਂਗੇ, ਐਸੀ ਮੈਨੂੰ ਆਸ ਹੈਗੀ ਆ ਤੁਹਾਡੇ ਸਹਿਯੋਗ ਦੇ ਨਾਲ। ਧੰਨਵਾਦ।